ਨਹੀਂ, ਅੱਬਾ ਜੀ ਸਾਰੀ ਜ਼ਿੰਦਗੀ ਥੱਲੇ ਈ ਸੁੱਤੇ ਨੇਂ।
ਹਾਂ ਜੀ?
ਥੱਲੇ ਈ ਸੁੱਤੇ ਆ।
ਯਾਰ, ਕੈਸੇ ਤੁਸੀਂ ਚھ ਭਰਾ ਸੀ ਤੇ ਤੁਹਾਨੂੰ ਮੰਜੀ ਵੀ ਨਹੀਂ ਪਿਓ ਨੂੰ ਦੇ ਸਕੇ ਤੁਸੀਂ?
ਉਹ ਨਹੀਂ, ਡਾਕਟਰਾਂ ਨੇ ਕਿਹਾ ਸੀ ਥੱਲੇ ਸੌਣਾ, ਉਹਨਾਂ ਨੂੰ ਬੈੱਡ ਸੋਰ ਹੋ ਗਿਆ ਸੀ ਨਾ।
ਯਾਰ, ਬੈੱਡ ਸੋਰ ਕਿੱਦਾਂ ਹੋ ਜਾਂਦਾ ਵਾ ਉਹ ਤੇ?
ਐਦਾਂ ਹੋ ਜਾਂਦਾ, ਐਦਾਂ ਹੋ ਜਾਂਦਾ, ਐਦਾਂ। ਮੀਆਂ ਮੁਹੰਮਦ ਬਖਸ਼ ਨੇ ਨਹੀਂ ਕਿਹਾ?
ਹਾਂ।
ਲੈ ਓ ਯਾਰ ਹਵਾਲੇ ਰੱਬ ਦੇ, ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ, ਜਿਸ ਦਿਨ ਫੇਰ ਮਿਲਾਂਗੇ। ਇਹ ਦੁਨੀਆ ਮੇਲਾ ਐ।
ਭਾ, ਤੈਨੂੰ ਸ਼ੇਰ ਬੜੇ ਯਾਦ ਆ, ਬੱਸਾਂ 'ਚ ਫੱਕੀ ਵੇਚਦਾ?
ਓ ਨਹੀਂ ਗੋਗੇ, ਮੀਆਂ ਮੁਹੰਮਦ ਬਖਸ਼ ਸਾਹਿਬ ਨੇ ਜਿਹੜੀ ਗੱਲ ਕੀਤੀ ਐ ਨਾ, ਅੱਬਾ ਜੀ ਦੇ ਨਾ ਸਰ੍ਹਾਣੇ ਦੋ ਕੂੰਡੀਆਂ ਰੱਖਣੀਆਂ, ਕੂੰਡੀਆਂ, ਉਹਨਾਂ 'ਚ ਪਾਣੀ, ਚਿੜੀਆਂ ਪੀਣ ਗੀਆਂ। ਅੱਬਾ ਜੀ ਦੀ ਰੂਹ ਨੂੰ ਇਹ ਕਾਰੇ ਸਵਾਬ ਆ।
ਯਾਰ, ਓਦਾਂ ਅੱਬਾ ਜੂਆ ਖੇਲਦਾ ਮਰ ਗਿਆ ਤੇ ਹੁਣ ਸਵਾਬ ਉਹਨੂੰ ਦਵਾਣਾ।
ਤੈਨੂੰ ਕਿਹਨੇ ਕਿਹਾ ਜੂਆ ਖੇਡਦਾ ਮਰ ਗਿਆ?
ਤੇ ਆਪ ਈ ਕਹਿਣ ਡਏ ਆ ਬਈ ਅੱਬਾ ਸਾਡਾ ਨਸ਼ਈਆਂ 'ਚ ਬਹਿੰਦਾ ਸੀ ਤੇ ਆਹ ਖੇਲਦਾ ਸੀ।
ਉਹ ਤਾਂ ਦੋ ਚਾਰ ਦਿਨ ਬੈਠਾ ਵਾ।
ਐਡਵਾਂਸ ਤੇ ਦਵੋ, ਮੈਂ ਲੇਬਰ ਨੂੰ ਦੇਣਾ ਵਾ ਫੇਰ। ਕਿੰਨੇ ਕੁ ਘੰਟੇ ਆ ਜੀ? ਪਰੌਹਣੇ ਆ ਗਏ ਤੁਹਾਡੇ ਸਾਰੇ?
ਨਹੀਂ, ਅਜੇ ਸਾਦਿਕ ਆਬਾਦ ਟੁਰ ਪਏ ਆ।
ਪੈਦਲ?
ਹੈਂ?